ਇਹ ਬਾਈ ਹੁਣੀ ਬੜਾ ਜੂਝ ਕੇ ਇਹ ਬੇੜਾ ਇੱਥੇ ਨਾਲ ਲਿਆਂਦਾ। ਵੇਖੋ, ਇਹ ਜਿਹੜੇ ਕਿ ਮਾਲ ਡੰਗਰ ਬਾਹਰ ਲੈ ਕੇ ਆ ਰਹੇ ਆ। ਤੇ ਸਾਰੇ ਹੀ ਵੀਰਾਂ ਨੂੰ, ਪੰਜਾਬੀਆਂ ਨੂੰ ਬੇਨਤੀ ਕਰਦੇ ਕਿ ਇਹਨਾਂ ਪਰਿਵਾਰਾਂ ਦੀ ਬਾਂਹ ਫੜੋ। ਇਹ ਬਹੁਤ ਔਖਾ ਇਹਨਾਂ ਨੇ ਬੇੜਾ ਲੈ ਕੇ ਆਂਦਾ। ਬਾਈ, ਬੜਾ ਔਖਾ ਲੈ ਕੇ ਆਂਦਾ ਯਾਰ ਤੁਸੀਂ। ਸਮਾਨ ਸਾਰੇ ਹੀ ਵਿੱਚ ਆ ਬਾਈ? ਅੱਛਾ, ਜਿਹੜੇ ਵੱਡੇ ਪਸ਼ੂ ਡੰਗਰ ਉਹ ਵਿੱਚ ਹੀ ਆ। ਤੇ ਬਾਈ, ਉਹ ਕਿਵੇਂ ਆਉਣਗੇ ਫਿਰ? ਤੇ ਪਾਣੀ ਕਿੰਨੇ ਕੁ ਦਿਨਾਂ ਦਾ ਬਾਈ ਵਧਿਆ ਇਹ? ਏਰੀਆ ਕਿਹੜਾ ਬਾਈ ਇਹ? ਗੱਟਾ ਬਾਦਸ਼ਾਹ। ਤੇ ਬਾਈ, ਤੁਹਾਡੀ ਮਦਦ ਵਾਸਤੇ ਤੁਸੀਂ ਨਾ, ਜੇ ਕੋਈ ਵੀਡੀਓ ਵੇਖਦਾ ਤੇ ਆਪਣਾ ਨੰਬਰ ਬੋਲ ਦਿਓ। ਇਹ ਕੋਈ ਵੀ ਬੰਦਾ, ਇੱਕ ਬੰਦਾ ਨੰਬਰ ਬੋਲ ਦਿਓ ਯਾਰ।
84379 274।
84।
84।
ਹਾਂਜੀ।
8427 499।
8427। ਬਾਈ, ਨੇੜੇ ਆ ਜਾਓ, ਨੇੜੇ ਆ ਜਾਓ ਕੋਈ ਨੀ। ਹਾਂਜੀ ਬਾਈ।
379।
84379।
27499।
27499। ਸੰਗਤ ਜੀ, ਬੇਨਤੀ ਆ ਕਿ ਆ ਪਰਿਵਾਰਾਂ ਦੀ ਮਦਦ ਕਰੋ, ਇਹਨਾਂ ਦੀ ਬਾਂਹ ਫੜੋ ਜੀ। ਸਾਰਿਆਂ ਨੂੰ ਬੇਨਤੀ ਆ।